ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਨੂੰ ਲੈ ਕੇ ਪਾਰਟੀ ਵਿੱਚ ਭਾਵੇਂ ਸਭ ਕੁਝ ਠੀਕ ਨਾ ਹੋਵੇ, ਹਲਚਲ ਹੋਵੇ, ਧੜੇਬੰਦੀਆਂ ਹੋਣ, ਪਰ ਬਗਾਨੇ ਵੀ ਇਸ ਪਾਰਟੀ ਦੀ ਜਿਹੜੀ ਹੈ ਕਹਿੰਦੇ ਕਾਮਨਾ ਕਰਦੇ ਰਹੇ ਆ, ਚਾਹੇ ਭਾਜਪਾ ਦੇ ਲੀਡਰ ਨੇ ਚਾਹੇ ਕਾਂਗਰਸ ਦੇ, ਕਿ ਪਾਰਟੀ ਦਾ ਜਿੰਦਾ ਰਹਿਣਾ ਬੜਾ ਜ਼ਰੂਰੀ ਹੈ। ਪਰ ਪਾਰਟੀ ਇੱਕ ਜਿੰਦਾ ਰਹੇ ਖੇਤਰੀ ਕਿ ਕਈ ਪੈਦਾ ਹੋ ਜਾਣ, ਇਹਦੇ ਬਾਰੇ ਬੜੀਆਂ ਹੁਣ ਸੰਭਾਵਨਾਵਾਂ ਬਣ ਗਈਆਂ ਨੇ। ਖਾਸ ਕਰਕੇ ਹੁਣ ਬਾਗੀ ਧੜਾ ਜਿਹੜਾ ਉਹ ਇੱਕ ਗੱਲ ਤਾਂ ਕਲੀਅਰ ਹੋ ਗਈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਦੁਬਾਰਾ ਪ੍ਰਧਾਨ ਬਣਨ ਦੇ ਨਾਲ ਉਹ ਹਾਲੇ ਹਾਮੀ ਨਹੀਂ ਭਰ ਰਹੇ। ਉਹਨਾਂ ਨੇ ਤੇ ਬੇਸ਼ੱਕ ਕਹਿ ਦਿੱਤਾ ਹੱਥ ਜੋੜ ਕੇ ਕਿ ਵਾਪਸ ਆ ਜਾਓ ਭਰਾਓ, ਜੇ ਰੁੱਸੇ ਵੀ ਹੋ ਤਾਂ ਆਪਾਂ ਰਲ ਮਿਲ ਕੇ ਬਚਾਉਣਾ ਹੈ, ਪੰਜਾਬ ਦੀ ਗੱਲ ਕਰਨੀ ਹੈ, ਨੰਬਰ ਵਨ ਸੂਬਾ ਬਣਾਉਣਾ ਹੈ। ਪਰ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਦੀ ਲਗਾਤਾਰ ਚੱਲ ਰਹੀ ਭਰਤੀ, ਕੀ ਇੱਥੋਂ ਇਹ ਸਮਝ ਲਿਆ ਜਾਵੇ ਕਿ ਪਾਰਟੀ ਹੋਂਦ ਵਿੱਚ ਆਈ ਖੜੀ ਹੈ, ਬਸ ਐਲਾਨ ਹੋਣਾ ਬਾਕੀ ਹੈ?
ਦੇਖੋ, ਅਕਾਲੀਆਂ ਨੇ ਪਹਿਲਾਂ ਵੀ ਆਪਸੀ ਧੜੇਬਾਜ਼ੀ ਕਰਕੇ, ਆਪਸੀ ਫੁੱਟਬਾਜ਼ੀ ਕਰਕੇ, ਆਪਣੀ ਈਗੋ ਕਰਕੇ ਕੁੱਟ ਖਾਧੀ ਹੈਗੀ। ਜਦੋਂ ਇਹਨਾਂ ਨੂੰ ਕੁੱਟ ਪੈਂਦੀ ਹੈਗੀ, ਫਿਰ ਕੁਝ ਚਿਰ ਬਾਅਦ ਇਹ ਇਕੱਠੇ ਹੋ ਜਾਂਦੇ। ਪਹਿਲਾਂ ਵੀ ਅਕਾਲੀ ਦਲ ਬਹੁਤ ਬਣੇ ਨੇ ਪੰਜਾਬ ਦੇ ਵਿੱਚ, ਸਭ ਤੋਂ ਵੱਧ ਪੂਰੇ ਇੰਡੀਆ ਦੀ ਗੱਲ ਗੱਲ ਕੀਤੀ ਜਾਵੇ, ਖੇਤਰੀ ਪਾਰਟੀ ਇੱਕ ਇਹੋ ਪਾਰਟੀ ਹੈ ਜਿਹਦੀਆਂ ਦਸ ਬਾਰਾਂ ਉਸ ਪਾਰਟੀ ਚੋਂ, ਖੇਤਰੀ ਪਾਰਟੀ ਚੋਂ ਹੀ ਇੰਨੀਆਂ ਪਾਰਟੀਆਂ ਨਿਕਲੀਆਂ। ਤੁਸੀਂ ਦੇਖ ਲਓ, ਨੈਸ਼ਨਲ ਕਾਨਫਰੰਸ ਅਜੇ ਤੱਕ ਇੱਕ ਹੈ, ਪੀ ਡੀ ਪੀ ਇੱਕ ਹੈ, ਇੰਡੀਅਨ ਨੈਸ਼ਨਲ ਲੋਕ ਦਲ ਆ, ਉਹਦੇ ਜ਼ਰੂਰ ਹੈ ਕਿ ਪੋਤਿਆਂ ਦੀ ਨਿਕਲੀ, ਪਰ ਬਾਕੀ ਤੁਸੀਂ ਦੇਖ ਲਓ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਹੋਰ ਅਕਾਲੀ ਦਲ ਬਣ ਜਾਊਗਾ, ਜਿਹੜਾ ਇਹ ਚੰਦੂਮਾਜਰਾ ਸਾਹਿਬ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਮਨਪ੍ਰੀਤ ਸਿੰਘ ਇਆਲੀ ਹੋਣੀ ਤਿਆਰ ਕਰ ਰਹੇ ਹੈਗੇ ਨੇ। ਉਹਦੇ ਨਾਲ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੈ ਤੇ ਪੰਜਾਬ ਨੂੰ ਕੋਈ ਨੁਕਸਾਨ ਵੀ ਨਹੀਂ ਹੈਗਾ। ਨੁਕਸਾਨ ਇਹਨਾਂ ਦੇ ਸਾਰਿਆਂ ਦੇ ਨਿੱਜੀ ਹੈਗੇ, ਚੌਧਰੀ ਆ, ਚੌਧਰ ਪੁਣੇ ਦਾ ਮਸਲਾ ਹੈਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਕਹਿੰਦੇ ਹੁੰਦੇ ਨਾ ਕਿ ਥੈਲੇ ਚੋਂ ਬਿੱਲੀ ਬਾਹਰ ਆ ਗਈ, ਸੁਧਾਰ ਲਹਿਰ ਵਾਲਿਆਂ ਦੇ ਨਾਲ ਉਹ ਕਹਾਵਤ ਜਿਹੜੀ ਖਾਣ ਪੂਰੀ ਢੁੱਕਦੀ ਹੈਗੀ ਆ ਕਿ ਤੁਹਾਨੂੰ ਇਹ ਲੱਗਦਾ ਸੀ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਅੰਡਰ ਕੰਮ ਨਹੀਂ ਕਰ ਸਕਦੇ, ਸਾਨੂੰ ਨਵਾਂ ਧੜਾ ਬਣਾ ਲੈਣਾ ਚਾਹੀਦਾ। ਉਹਨਾਂ ਨੇ ਨਵਾਂ ਧੜਾ ਬਣਾ ਲਿਆ। ਹੁਣ ਜਦੋਂ ਇਹ ਕਹਿ ਰਹੇ ਸੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮ ਨੂੰ ਜਿਹੜਾ ਵਾ ਮੈਂਬਰਸ਼ਿਪ ਨੂੰ ਲੈ ਕੇ ਲਾਗੂ ਨਹੀਂ ਕਰ ਰਹੇ, ਸਾਡੀ ਜਿਹੜੀ ਕਿਉਂਕਿ ਇਲੈਕਸ਼ਨ ਕਮਿਸ਼ਨ ਆ ਸਕਦਾ, ਪਰ ਪ੍ਰੋਬਲਮ ਇਹ ਹੈ ਕਿ ਕੋਈ ਸੁਖਬੀਰ ਸਿੰਘ ਬਾਦਲ ਦੇ ਨਾਲ ਅੰਡਰ ਕੰਮ ਨਹੀਂ ਕਰਨਾ ਚਾਹੁੰਦਾ, ਕੋਈ ਨਾਲ ਰਲ ਕੇ ਨਹੀਂ ਕਰਨਾ ਚਾਹੁੰਦਾ। ਪਰ ਅਕਾਲੀ ਦਲ ਖਾਸ ਕਰਕੇ ਸਿੱਖ ਵੋਟ ਬੈਂਕ ਬੁਰੀ ਤਰ੍ਹਾਂ ਵੰਡਿਆ ਜਾਊਗਾ। ਅਕਾਲੀ ਦਲ ਦੀ ਜਿਹੜੀ ਇੱਕ ਹੁੰਦੀ ਸੀ ਪਕੜ, ਰੀੜ੍ਹ ਦੀ ਹੱਡੀ, ਉਹ ਦੋ ਚੀਜ਼ਾਂ, ਇੱਕ ਪੰਥ ਪੰਥਕ, ਇੱਕ ਕਿਸਾਨੀ, ਉਹ ਦੋਨੇ ਇਹਨਾਂ ਨਾਲੋਂ ਬੁਰੀ ਤਰ੍ਹਾਂ ਟੁੱਟ ਚੁੱਕੇ ਹੈਗੇ ਨੇ। ਉਹ ਰੀੜ੍ਹ ਦੀ ਹੱਡੀ ਸੀ। ਜਦ ਤੁਹਾਡੀ ਰੀੜ੍ਹ ਦੀ ਹੱਡੀ ਦੇ ਵਿੱਚ ਜਾਨ ਨਾ ਰਵੇ ਤੇ ਤੁਸੀਂ ਚੱਲ ਨਹੀਂ ਸਕਦੇ, ਤੁਸੀਂ ਮੰਜੇ ਤੇ ਪਏ ਰਹੋ। ਅਕਾਲੀ ਦਲ ਮੰਜੇ ਤੇ ਪਿਆ ਹੋਇਆ ਕਿਉਂਕਿ ਰੀੜ੍ਹ ਦੀ ਹੱਡੀ ਇਹਨਾਂ ਦੀ ਟੁੱਟ ਚੁੱਕੀ, ਘਸ ਚੁੱਕੀ ਜਾਂ ਮਣਕੇ ਘਸ ਚੁੱਕੇ, ਤੁਸੀਂ ਇਹ ਜੋ ਮਰਜ਼ੀ ਸੋਚ ਲਓ। ਕਿਸਾਨੀ ਇਹਨਾਂ ਦੇ ਹੱਥੋਂ ਨਿਕਲ ਗਈ, ਵੋਟ ਬੈਂਕ ਪੰਥਕ ਪੰਥ ਇਹਨਾਂ ਦੇ ਹੱਥੋਂ ਨਿਕਲ ਗਿਆ। ਹੁਣ ਜਿਹੜੀ ਕੱਲ੍ਹ ਦੀ ਜਿਹੜੀ ਤਲਵੰਡੀ ਸਾਬੋ ਦੇ ਵਿੱਚ ਰੈਲੀ, ਉਹ ਉਹਦੇ ਦੇਖੋ ਜਿਹੜਾ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਨੇ ਕੀਤੀ, ਉਹ ਘੱਟੋ ਘੱਟ ਚਾਰ ਪੰਜ ਹਜ਼ਾਰ ਬੰਦਿਆਂ ਦਾ ਇਕੱਠ ਹੋਇਆ, ਆਪ ਮੁਹਾਰੇ ਇਕੱਠ ਹੋਇਆ। ਮਤਲਬ ਪੰਜਾਬ ਦੇ ਲੋਕ ਇੱਕ ਹੋਰ ਵਿਕਲਪ ਸੋਚ ਰਹੇ ਨੇ।
ਨਾ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਨਾ ਸੁਧਾਰ, ਹਲੇ ਇਹਨਾਂ ਦੇ ਪੈਰ ਨਹੀਂ ਲੱਗਣੇ ਹੈਗੇ। ਜਿਹੜੇ ਸੁਧਾਰ ਲਹਿਰ ਵਾਲੇ ਨੇ, ਪਹਿਲਾਂ ਵੀ ਉਹਨਾਂ ਨੇ ਬੀਜੇਪੀ ਨਾਲ ਰਲ ਕੇ ਇਲੈਕਸ਼ਨ ਲੜੀ ਹੈਗੀ, ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਹੋ ਸਕਦਾ ਕਿ ਉਹਨਾਂ ਦੇ ਨਾਲ ਬੀਜੇਪੀ ਜੇ ਨਵੀਂ ਇਹ ਪਾਰਟੀ ਬਣਾ ਲੈਂਦੇ ਨੇ ਸੁਧਾਰ ਲਹਿਰ ਵਾਲੇ, ਨਾਮ ਸ਼ਾਇਦ ਉਹਨਾਂ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋ ਸਕਦਾ ਜਾਂ ਕੁਝ ਵੀ ਰੱਖ ਲੈਣ, ਉਹਦੇ ਕੀ ਅਗਵਾਈ ਕੌਣ ਕਰੂਗਾ? ਉਹਦੇ 'ਚ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰਨਗੇ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਕਰਨਗੇ ਜਾਂ ਮਨਪ੍ਰੀਤ ਸਿੰਘ ਇਯਾਲੀ ਕਰਨਗੇ, ਜਿਹੜਾ ਵੀ ਮਰਜ਼ੀ ਕਰੇ। ਕੀ ਉਸ ਅਕਾਲੀ ਦਲ ਦਾ ਜਿਹੜਾ ਗੱਠਜੋੜ ਆ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੋਏਗਾ? ਤੇ ਜੇ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਹੁੰਦਾ ਤੇ ਲਾਜ਼ਮੀ ਤੌਰ ਤੇ ਸੁਖਬੀਰ ਸਿੰਘ ਬਾਦਲ ਤੇ ਇਹੀ ਕਹਿ ਰਹੇ ਨੇ, ਉਹ ਫਿਰ ਬਾਅਦ ਚ ਐਸਟੈਬਲਿਸ਼ ਹੋ ਜਾਏਗਾ ਕਿ ਬੀਜੇਪੀ ਅਕਾਲੀ ਦਲ ਨੂੰ ਤੋੜ ਰਹੀ ਆ, ਤੋੜਨ ਦੇ ਯਤਨ ਕਰ ਰਹੀ ਨੇ ਪੰਜਾਬ ਵਿਰੋਧੀ ਜਾਂ ਸਿੱਖ ਵਿਰੋਧੀ ਤਾਕਤਾਂ, ਜੇ ਉਹਨਾਂ ਦਾ ਬੀਜੇਪੀ ਦੇ ਨਾਲ ਅਲਾਈਅੰਸ ਹੋ ਗਿਆ। ਇਸ ਕਰਕੇ ਇਹਨਾਂ ਦਾ ਨੁਕਸਾਨ ਜਦ ਤੱਕ ਇਹ ਇਕੱਠੇ ਨਹੀਂ ਹੁੰਦੇ। ਰਹੀ ਗੱਲ ਹੈ ਕਿ ਪੰਜਾਬ ਦੀ ਇਸ ਵਾਰ ਜਿਹੜੀ ਵੋਟ ਬੈਂਕ ਆ ਕਈ ਹਿੱਸਿਆਂ 'ਚ ਵੰਡੀ ਜਾਣੀ ਆ। aam aadmi party ਦਾ ਹਾਲੇ ਤੱਕ ਪੂਰੀ ਤਰ੍ਹਾਂ ਐਡਾ ਵੱਡਾ ਕਾਡਰ ਨਹੀਂ ਬਣਿਆ। ਉਹਨਾਂ ਦਾ ਜਿੰਨਾ ਵੀ ਕਾਡਰ ਉਹਦੇ 'ਚ ਜ਼ਿਆਦਾਤਰ ਜਿਹੜੇ ਨੇ ਉਹ ਅਕਾਲੀ ਪੱਖੀ ਲੋਕ ਨੇ। ਹੋ ਸਕਦਾ ਕਿ aam aadmi party ਨਾਲ ਉਹ ਟੁੱਟ ਕੇ ਜਿਹੜਾ ਨਵਾਂ ਅਕਾਲੀ ਦਲ ਬਣ ਰਿਹਾ ਉਹਦੇ ਨਾਲ ਜੁੜ ਜਾਣ, ਕਿਉਂਕਿ ਪਿੰਡਾਂ ਦੇ ਵਿੱਚ ਇਹ ਜਾ ਰਹੇ ਨੇ, ਜਦੋਂ ਮੈਂਬਰਸ਼ਿਪ ਡਰਾਈਵ ਹੋ ਰਹੀ ਹੈ ਇਹਨਾਂ ਨੂੰ ਵੀ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ, ਚਾਹੇ ਉਹ ਮਾਝੇ ਦੀ ਗੱਲ ਕੀਤੀ ਜਾਵੇ, ਚਾਹੇ ਦੁਆਬੇ ਦੀ ਜਾਂ ਮਾਲਵੇ ਦੀ, ਇਹਨਾਂ ਨੂੰ ਵੀ ਚੰਗਾ ਰਿਸਪੌਂਸ ਮਿਲ ਰਿਹਾ। ਪਰ ਜਿਹੜੀ ਵੋਟ ਬੈਂਕ ਆ, ਜਾਂ ਸਿੱਖ ਵੋਟ ਬੈਂਕ ਲਾ ਲਓ ਜਾਂ ਸਿੱਖ ਵੋਟ ਬੈਂਕ ਚੋਂ ਜ਼ਿਆਦਾਤਰ ਮੈਕਸੀਮਮ ਜੱਟ ਸਿੱਖ ਵੋਟ, ਜੱਟ ਸਿੱਖ ਵੋਟ ਫਿਰ ਕੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਧੜਾ ਹੋ ਗਿਆ, ਇੱਕ ਪਾਸੇ ਸੁਧਾਰ ਲਹਿਰ ਵਾਲਿਆਂ ਦਾ ਧੜਾ ਹੋ ਗਿਆ। ਬੀਜੇਪੀ ਨੂੰ ਇੰਨੀ ਪੈਣ ਦੀ ਉਮੀਦ ਨਹੀਂ ਹੈ, ਕਾਂਗਰਸ ਨੂੰ ਪਏਗੀ, aam aadmi party ਨੂੰ ਪਏਗੀ, ਇਹ ਇੱਕ ਨਵਾਂ ਹੋ ਸਕਦਾ। ਪਰ ਦੂਜੇ ਪਾਸੇ ਇਸ ਟਾਈਮ ਪੰਜਾਬ ਦੇ ਵਿੱਚ ਲੀਡਰਸ਼ਿਪ ਦਾ ਇੱਕ ਕ੍ਰਾਈਸਿਸ ਆ, ਔਰ ਜਿਹੜਾ ਪੰਜਾਬ ਦੇ ਜਿਹੜੇ ਮੁੱਦੇ ਨੇ, ਮੁੱਦਿਆਂ ਤੇ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਆ। ਪਰ ਹੁਣ ਦੇਖਦੇ ਹਾਂ ਕਿ ਇਹਨਾਂ ਦੀ ਮੈਂਬਰਸ਼ਿਪ ਕਦੋਂ ਖਤਮ ਹੁੰਦੀ ਹੈ, ਵਿਧਾਨ ਕੀ ਲਿਖਦੇ ਨੇ ਤੇ ਪਾਰਟੀ ਰਜਿਸਟ੍ਰੇਸ਼ਨ ਕਦੋਂ ਕਰਵਾਉਂਦੇ ਨੇ ਤੇ ਪ੍ਰਧਾਨ ਕੌਣ ਹੁੰਦਾ। ਕਿਉਂਕਿ ਅਕਾਲੀ ਦਲ ਦਾ ਜਿਹੜਾ ਜ਼ਿਆਦਾਤਰ ਪੁਰਾਣਾ ਇਤਿਹਾਸ ਫਰੋਲੀਏ, ਜਿਹੜਾ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਬਣਿਆ, ਉਹਦੇ 'ਚ ਜ਼ਿਆਦਾਤਰ ਪੁਰਾਣੇ ਜਿਹੜੇ ਪ੍ਰਧਾਨ ਰਹੇ ਨੇ ਉਹ ਸੰਤ, ਫਕੀਰ, ਫੱਕਰ ਟਾਈਪ ਲੋਕ ਹੀ ਰਹੇ ਨੇ। ਤੇ ਕੀ ਇਹ ਇਸ ਵਾਰ ਜਿਹੜੇ ਨਵਾਂ ਅਕਾਲੀ ਦਲ ਬਣ ਰਿਹਾ ਉਹ ਕਿਸੇ ਸੰਤ ਨੂੰ ਜਾਂ ਕਿਸੇ ਬਾਬੇ ਨੂੰ ਮੁਖੀ ਬਣਾਏਗਾ? ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੋਏਗਾ।
ਜਿੱਥੋਂ ਤੱਕ ਰਹੀ ਗੱਲ, ਇੱਕ ਸਾਲ 'ਚ ਸ਼ਾਇਦ ਹੀ ਇਸ ਤਰ੍ਹਾਂ ਪਹਿਲਾਂ ਹੋਇਆ ਹੋਵੇ। ਬੇਸ਼ੱਕ ਅਕਾਲੀ ਦਲ 'ਚੋਂ ਸ਼੍ਰੋਮਣੀ ਅਕਾਲੀ ਦਲ 'ਚ ਬੜੀਆਂ ਪਾਰਟੀਆਂ ਬਣੀਆਂ, ਇੱਕੋ ਸਾਲ ਦੇ ਅੰਦਰ ਦੋ ਪਾਰਟੀਆਂ ਕਦੇ ਹੋਂਦ 'ਚ ਆਈਆਂ ਨੇ? ਕਿਉਂਕਿ ਹੁਣ ਉਹੀ ਗੱਲ ਇਹ ਸਾਲ ਉਹ ਚੱਲ ਰਿਹਾ।
ਅਕਾਲੀ ਦਲ ਪਹਿਲਾਂ ਵੀ ਬੜੀ ਵਾਰ ਨਾ ਇੱਥੇ ਤਲਵੰਡੀ ਅਕਾਲੀ ਦਲ ਰਿਹਾ ਹੈਗਾ, ਇੱਥੇ ਟੌਹੜਾ ਅਕਾਲੀ ਦਲ ਰਿਹਾ, ਅਕਾਲੀ ਦਲ ਚੋਂ ਨਿਕਲੇ ਪੀਪਲਜ਼ ਪਾਰਟੀ, ਉਹ ਪੰਜਾਬ ਬੜੀ ਮਨਪ੍ਰੀਤ ਹੁਣਾਂ ਨੇ ਬਣਾਈ ਹੈਗੀ ਹੈ ਨਾ, ਸਿਮਰਜੀਤ ਸਿੰਘ ਮਾਨ ਹੋ ਗਿਆ, ਰਾਮੂਵਾਲੀਆ ਸਾਹਿਬ ਹੋ ਗਏ, ਹੋਰ ਵੀ ਬਹੁਤ ਸਾਰੀਆਂ, ਜਗਤ ਅਕਾਲੀ ਦਲ ਬਣਿਆ ਹੈਗਾ, ਅਕਾਲੀ ਸੰਯੁਕਤ ਬਣਿਆ ਹੈਗਾ, ਬਰਨਾਲੇ ਦਾ ਧੜਾ ਬਣਿਆ, ਲੌਂਗੋਵਾਲ ਦਾ ਧੜਾ ਬਣਿਆ ਹੈਗਾ, ਬਹੁਤ ਸਾਰੇ।
ਸਿਮਰਨਜੀਤ ਮਾਨ ਸੰਯੁਕਤ ਬਣੇ।
ਪਰ ਮੋੜ ਘੁੜ ਕੇ ਇਹਨਾਂ ਨੂੰ ਅਕਾਲੀ ਦਲ ਦੇ ਜਿਹੜੇ ਜਿਨ੍ਹਾਂ ਕੋਲ ਤੱਕੜੀ ਉਹਨਾਂ ਕੋਲ ਆਇਆ। ਆਪਾਂ ਪਹਿਲਾਂ ਵੀ ਇੱਕ ਦਿਨ ਜ਼ਿਕਰ ਕੀਤਾ ਸੀ ਕਿ ਇੱਕ ਵਾਰ ਸਰਜੀਤ ਸਿੰਘ ਬਰਨਾਲਾ ਕੋਲ ਤੱਕੜੀ ਹੀ ਚੋਣ ਨਿਸ਼ਾਨ, ਜਿਹਦੇ ਕੋਲ ਤੱਕੜੀ ਆ ਉਹਦਾ ਅਕਾਲੀ ਦਲ ਆ, ਜਾਂ ਜਿਹਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹੀ ਅਕਾਲੀ ਦਲ ਆ। ਇੱਕ ਵਾਰ ਸਰਜੀਤ ਸਿੰਘ ਬਰਨਾਲਾ ਕੋਲ ਵੀ ਤੱਕੜੀ ਸੀ, ਪਾਰਟੀ ਪ੍ਰਧਾਨ ਉਹ ਸੀ, ਲੇਕਿਨ ਉਹਨਾਂ ਕੋਲ ਵਰਕਰ ਨਹੀਂ ਸੀ, ਕਾਡਰ ਨਹੀਂ ਸੀ ਹੈਗਾ। ਤੇ ਉਸ ਸਮੇਂ ਬਾਦਲ ਸਾਹਿਬ ਕੋਲ ਕਾਡਰ ਕਾਡਰ ਹੈ ਸੀ, ਤੱਕੜੀ ਨਹੀਂ ਸੀ। ਅੱਜ ਦੇਖੋ ਕਿ ਸੁਖਬੀਰ ਸਿੰਘ ਬਾਦਲ ਕੋਲ ਤੱਕੜੀ ਆ ਪਰ ਕਾਡਰ ਨਹੀਂ ਹੈਗਾ ਨਾ। ਇਹ ਅਕਾਲੀ ਦਲ ਦੇ ਵਿੱਚ ਇਦਾਂ ਦੀਆਂ ਪਹਿਲਾਂ ਵੀ ਚੱਲਦੀਆਂ ਰਹੀਆਂ ਹੈਗੀਆਂ, ਪਰ ਇੱਕੋ ਇੱਕ ਆ ਕਿ ਅਕਾਲੀ ਦਲ ਦੇ ਵਿੱਚ ਤੁਸੀਂ ਦੇਖੋ ਪੁਰਾਣਾ ਇਤਿਹਾਸ ਫਰੋਲੀ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਵੱਡਾ ਨਾ ਕੋਈ ਪਹਿਲਾ ਅਕਾਲੀ ਦਲ ਦੇ ਕੋਲ ਵੱਡਾ ਲੀਡਰ ਸੀ ਤੇ ਨਾ ਉਹਨਾਂ ਦੇ ਮੌਤ ਤੋਂ ਬਾਅਦ। ਲੇਕਿਨ ਉਹਨਾਂ ਨੂੰ ਵੀ ਫਿਰ ਬਾਦਲ ਸਾਹਿਬ ਦੇ ਨਾਲ ਜਾਂ ਬਾਦਲ ਸਾਹਿਬ ਦੋਨਾਂ ਨੇ ਇੱਕ ਦੂਜੇ ਦੇ ਨਾਲ ਹੱਥ ਮਿਲਾ ਲਏ ਸੀ। ਹੁਣ ਜਿਹੜਾ ਨਵਾਂ ਸੁਧਾਰ ਲਹਿਰ ਬਣ ਰਿਹਾ ਜਾਂ ਨਵਾਂ ਪਾਰਟੀ ਬਣੂਗੀ, ਕੀ ਇਹਨਾਂ ਦਾ ਜਿਹੜਾ ਕੱਦ ਆ ਉਹਦੇ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਦਾ ਵੀ ਨਹੀਂ ਹੈ, ਤੇ ਜਥੇਦਾਰ ਟੌਹੜੇ ਦਾ ਤਾਂ ਬਹੁਤ ਵੱਡਾ ਕੱਦ ਸੀ। ਇਸ ਕਰਕੇ ਉਧਰ ਵੀ ਜਿਹੜੇ ਸੁਧਾਰ ਲਹਿਰ ਵਾਲੇ ਜਾਂ ਅਕਾਲੀ ਦਲ, ਇਹਨਾਂ ਕੋਲ ਸਾਰੇ ਇਸ ਟਾਈਮ ਚੱਲੇ ਹੋਏ ਕਾਰਤੂਸ ਨੇ। ਪੰਜਾਬ ਦੇ ਲੋਕਾਂ ਨੇ ਦੇਖਣਾ ਹੈਗਾ ਕਿ ਇਹਨਾਂ ਦੇ ਵਿੱਚ ਜਾਨ ਪਾਉਣੀ ਕਿ ਨਹੀਂ ਪਾਉਣੀ ਹੈਗੀ। ਗੱਲ ਤੇ ਪੈਸੇ ਦੀ ਖੇਡ ਆ ਤੇ ਗੱਲ ਆ ਵਰਕਰ ਦੀ। ਜਿਹਦੇ ਕੋਲ ਵਰਕਰ ਹੋਣਗੇ ਉਹਦੇ ਪੈਰ ਖੜੇ ਹੋ ਜਾਣਗੇ, ਜਿਹਦੇ ਕੋਲ ਵਰਕਰ ਨਾ ਹੋਇਆ ਉਹ ਪਾਰਟੀਆਂ ਪਹਿਲਾਂ ਵੀ ਪੰਜਾਬ ਦੇ ਵਿੱਚ ਬਹੁਤ ਆ। ਲੇਕਿਨ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਸ਼ਰਾਰਤਾਂ ਹੋ ਰਹੀਆਂ ਨਾ, ਉਹਨੂੰ ਲੈ ਕੇ ਪੰਜਾਬ ਦੀ ਇੱਕੋ ਪਾਰਟੀ ਉਹ ਸ਼੍ਰੋਮਣੀ ਅਕਾਲੀ ਦਲ ਹੀ ਗੱਲ ਕਰ ਸਕਦਾ। ਧਾਰਮਿਕ ਪੱਖੋਂ, ਰਾਜਨੀਤਿਕ ਪੱਖੋਂ, ਆਰਥਿਕ ਪੱਖੋਂ ਪੰਜਾਬ ਨੂੰ ਨੁਕਸਾਨ ਕੀਤਾ ਜਾ ਰਿਹਾ।